ਦੇਖਿਆ ਵੀ ਵਿਆਹ ਕਾਰਜ ਰੱਖਿਆ ਤੇ ਮਾਤਾ ਜੀ ਦੇ ਮੂੰਹੋਂ ਸੁਣਿਆ ਕਿ ਸਾਨੂੰ ਗੁਰੂ ਨੇ ਮਾਰ ਮਾਰੀ, ਰੱਬ ਨੇ ਮਾਰੇ ਅਸੀਂ, ਤੇ ਬੜਾ ਦੁੱਖ ਲੱਗਾ ਜਦੋਂ ਬੱਚੀ ਦਾ ਚੂੜਾ ਤੇ ਕੱਪੜੇ ਪਿਤਾ ਜੀ ਦੇ, ਉਹਨਾਂ ਦੇ ਦੇ ਕੱਪੜੇ, ਉਹਨਾਂ ਦੇ ਮਾਤਾ ਜੀ ਦੇ ਕੱਪੜੇ ਤੇ ਲੜਕੇ ਦੇ ਵਿਆਹ ਵਾਲੇ ਦੇ ਉਹ ਦੇ ਕੇ ਅਸੀਂ ਚੱਲੇ ਹਾਂ ਵੀ ਜਿਸ ਵੀ ਚੀਜ਼ ਦੀ ਜ਼ਰੂਰਤ ਹੈ ਪਰਿਵਾਰ ਨੂੰ ਇੱਕ ਲਿਸਟ ਬਣਾ ਕੇ ਸਾਨੂੰ ਦਿਓ, ਅਸੀਂ ਸਾਰਾ ਵਿਆਹ ਕਰਾਂਗੇ।
ਹਾਂਜੀ, ਹੁਣ ਬਹੁਤ ਮਨ ਖੁਸ਼ ਆ। ਹਾਂਜੀ।
ਹੂੰ ਕੀ ਲੱਗਦਾ ਕਿ ਵਧੀਆ ਵਧੀਆ ਵਿਆਹ ਹੋ ਜਾਏਗਾ?
ਹਾਂਜੀ, ਵਧੀਆ ਵਧੀਆ।
ਜੋਤੀ ਨੇ ਸੋਚਿਆ ਸੀਗਾ ਕਿ ਇਦਾਂ ਦਾ ਵਿਆਹ ਹੋਏਗਾ ਹੁਣ?
ਨਹੀਂ, ਮੈਂ ਸੋਚਿਆ ਨਹੀਂ ਸੀ।
ਇੰਨੀਆਂ ਰੌਣਕਾਂ ਲੱਗਣਗੀਆਂ।
ਹੂੰ
ਰੌਣਕਾਂ ਲੱਗਦਾ ਹੁਣ ਰੌਣਕਾਂ ਲੱਗਣਗੀਆਂ ਘਰ 'ਚ,
ਹਾਂਜੀ
ਹਾਂਜੀ।
ਕਿਉਂਕਿ ਪਹਿਲਾਂ ਕਹਿੰਦੇ ਪਰਿਵਾਰ ਦੇ ਲੋਕ ਵੀ ਲਾਗੇ ਨਹੀਂ ਸੀਗੇ।
ਹਾਂਜੀ ਹਾਂਜੀ।
ਹਾਂਜੀ।
ਕੀ ਤੁਹਾਨੂੰ ਕਾਹਦਾ ਧੰਨਵਾਦ ਕਰਨਾ ਚਾਹੋਗੇ ਤੁਸੀਂ?
ਮੈਂ P T P T C news ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ।
ਗੁੜੀਆ ਦਾ ਵਧੀਆ ਵਧੀਆ ਵਿਆਹ ਕਰੋ, ਇੰਨੀ ਹੋ ਜੇ ਮੇਰੀ ਧੀ ਦਾ ਵਧੀਆ ਵਧੀਆ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਹੁਣ ਲੋਕ ਆ ਰਹੇ, ਦਾਨੀ ਸੱਜਣ ਪਹੁੰਚ ਰਹੇ?
ਹਾਂ, ਲੋਕ ਬੜੇ ਆਉਣ ਡਏ ਨਾ।
ਹੂੰ ਉਹਦੇ ਸਾਹਿਬ ਦੀ ਪਾਰਟੀ।
ਹਾਂਜੀ ਹਾਂਜੀ। ਔਜਲਾ ਸਾਹਿਬ ਵੀ ਆਇਆ ਭਾਜੀ, ਔਜਲਾ ਸ ਔਜਲਾ ਸਾਹਿਬ ਦੀ ਪਾਰਟੀ ਉਹ ਵੀ ਆਈ ਮਹਾਰਾਜ ਜੀ।
ਹੂੰ
ਉਹ ਵੀ ਕਹਿੰਦੇ ਜੋ ਤੁਹਾਡਾ ਨਾ ਜੋ ਤੁਹਾਨੂੰ ਚਾਹੀਦਾ ਸਾਨੂੰ ਲਿਸਟ ਲਿਆ ਕੇ ਦਿਓ, ਤੁਹਾਡਾ ਰੋਟੀ ਪਾਣੀ ਦਾ ਜੋ ਤੁਹਾਨੂੰ ਚੀਜ਼ ਦੀ ਲੋੜ ਸਾਨੂੰ ਦੱਸੋ, ਤੁਹਾਡੇ ਪੂਰੀ ਕਰਦੇ ਹਾਂਜੀ।
ਹੂੰ ਹੂੰ
ਕੁਲਵੰਤ ਕੌਰ ਮੇਰਾ ਭਾਜੀ ਨਾਂ।
ਅੱਛਾ ਜੀ।
ਤੇ ਹਾਂਜੀ, ਤਾਂ ਤੁਸੀਂ ਪਹਿਲੇ ਦਿਨ ਹੀ ਬਣਾਈ ਸਾਡੀ ਵੀਡੀਓ ਤੇ ਬਹੁਤ ਵੀ ਫੈਲੀ ਆ ਤੇ ਲੋਕਾਂ ਨੇ ਵੀ ਚਲੋ ਪ- ਮਦਦ ਸਾਡੀ ਕੀਤੀ ਆ।
ਹੂੰ ਹੂੰ ਹੂੰ
ਅਸੀਂ ਧੰਨਵਾਦ ਕਰਦੇ ਤੁਹਾਡਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਧੰਨਵਾਦ ਅਸੀਂ ਉਹਨਾਂ ਦਾ ਵੀ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ।
ਹੁਣ ਹੂੰ ਆ ਰਹੇ ਲੋਕ ਮਦਦ ਕਰਨ ਵਾਸਤੇ?
ਹਾਂਜੀ, ਬਹੁਤ ਆ ਰਿਹਾ।
ਆਸ ਲੱਗਦੀ ਵੀ ਇਹ ਵਧੀਆ ਵਿਆਹ ਹੋ ਜਾਏਗਾ?
ਹਾਂਜੀ ਹਾਂਜੀ ਹਾਂਜੀ। ਮੇਰੀ ਬੇਟੀ ਦਾ ਨਹੀਂ, ਪਹਿਲਾਂ ਬਹੁਤ ਸਾਡਾ ਮਨ ਉਦਾਸ ਸੀ, ਹੁਣ ਸਾਡੀ ਬੇਟੀ ਦਾ ਬਹੁਤ ਵਧੀਆ ਵਿਆਹ ਹੋਣਾ ਵਾ ਹੁਣ।
ਤੇ ਸੋਲਾਂ ਤਰੀਕ ਨੂੰ ਵਿਆਹ ਹੈ।
ਹਾਂ ਹਾਂਜੀ, ਸੋਲਾਂ ਤਰੀਕ ਨੂੰ।
ਹੋਰ ਹੋਰ ਕਿਹੜੀ ਕਿਹੜੀਆਂ ਚੀਜ਼ਾਂ ਰਹਿ ਗਈਆਂ ਨੇ ਜਿਹੜੀਆਂ ਆਉਣ ਵਾਲੀਆਂ ਨੇ ਤੁਹਾਡੇ ਕੋਲ?
ਆਈ ਜਾਂਦੀਆਂ ਵਾ ਚਲੋ।
ਹਾਂ।
ਹਾਂਜੀ ਹਾਂਜੀ, ਤੁਰੀਆਂ ਆਉਂਦੀਆਂ ਵਾ, ਚੀਜ਼ਾਂ ਦਈ ਜਾਂਦੇ ਆ। ਹਾਂਜੀ।
ਕੋਈ ਕੋਈ
ਜਿੰਨਾ ਚੀਜ਼ਾਂ ਦੀ ਸਾਨੂੰ ਉਮੀਦ ਵੀ ਨਹੀਂ ਸੀ ਵੀ ਅਸੀਂ ਆਪਣੀ ਧੀ ਨੂੰ ਦੇ ਸਕਾਂਗੇ, ਉਹ ਵੀ ਹੁਣ ਅਸੀਂ ਦੇਣੀਆਂ ਵਾ।
ਹੂੰ ਹੂੰ
ਹਾਂਜੀ, ਚਲੋ ਬਾਹਰ ਵਾਲੇ ਵੀਰਾਂ ਨੇ ਸਾਡੀ ਮਦਦ ਕੀਤੀ ਆ, ਸਹਾਇਤਾ ਕੀਤੀ, ਚਲੋ ਅਸੀਂ ਉਹਨਾਂ ਨੂੰ ਕਹਿੰਦੇ ਵੀ ਉਹਨਾਂ ਦੇ ਬੱਚਿਆਂ ਦਾ ਵੀ ਧੰਨਵਾਦ ਹੋਵੇ, ਵੀ ਬੱਚਿਆਂ ਦੀ ਵੱਡੀ ਵੱਡੀ ਉਮਰ ਹੋਵੇ ਉਹਨਾਂ ਦਿਆਂ ਦੀ, ਜਿਨ੍ਹਾਂ ਨੇ ਸਾਡੀ ਮਦਦ ਕੀਤੀ, ਤੇ ਤੁਹਾਡੀ ਤੁਹਾਡਾ ਵੀ ਧੰਨਵਾਦ ਕਰਦੇ ਵੀ ਜਿਨ੍ਹਾਂ ਨੇ ਸਾਡੀ ਵੀਡੀਓ ਪਾਈ ਸੀ।
ਹੂੰ ਹੂੰ।
ਮੇਰਾ ਨਾਮ ਸਰਬਜੀਤ ਸਿੰਘ ਸੋਨੂ ਜੰਡਿਆਲਾ ਵਾ ਔਰ ਮੈਂ ਆਪਣੇ ਪਰਿਵਾਰ ਚ ਆਇਆ, ਕੋਈ ਪਾਰਟੀ ਨਹੀਂ ਇੱਥੇ। ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਆ, ਇੱਥੇ ਸਾਡੀ ਕੋਈ ਪਾਰਟੀ ਨਹੀਂ, ਅਸੀਂ ਸਿਰਫ ਇੱਕ ਇੱਥੇ ਇਨਸਾਨ ਆ। ਔਰ ਮੈਨੂੰ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੇ, ਜਿਹੜੇ ਗੁਰੂ ਨਗਰੀ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਭੇਜਿਆ ਵੀ ਇਹ ਜਦੋਂ ਤੁਹਾਡੇ ਚੈਨਲ ਜ਼ਰੀਏ ਅਸੀਂ ਦੇਖੀ ਸੀ ਇੱਕ ਖਬਰ ਤੇ ਸਾਡੇ ਬੱਚੀ ਦੇ ਦੇਖਿਆ ਵੀ ਵਿਆਹ ਕਾਰਜ ਰੱਖਿਆ ਤੇ ਮਾਤਾ ਜੀ ਦੇ ਮੂੰਹੋਂ ਸੁਣਿਆ ਕਿ ਸਾਨੂੰ ਗੁਰੂ ਨੇ ਮਾਰ ਮਾਰੀ, ਰੱਬ ਨੇ ਮਾਰੇ ਅਸੀਂ, ਤੇ ਬੜਾ ਦੁੱਖ ਲੱਗਾ ਜਦੋਂ ਔਜਲਾ ਸਾਹਿਬ ਨੇ ਸਾਨੂੰ ਕਿਹਾ ਵੀ ਇਮੀਡੀਏਟਲੀ ਜਾਓ ਔਰ ਪਰਿਵਾਰ ਨੂੰ ਕਹੋ ਵੀ ਜਿਸ ਵੀ ਚੀਜ਼ ਦੀ ਧੀ ਧਿਆਣੀ ਨੂੰ ਜ਼ਰੂਰਤ ਆ ਅਸੀਂ ਦੇਵਾਂਗੇ, ਅਸੀਂ ਵਿਆਹ ਸਾਰਾ ਕਰਾਂਗੇ, ਕੋਈ ਕਿਸੇ ਤੋਂ ਮਦਦ ਦੀ ਲੋੜ ਨਹੀਂ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ ਆ, ਜਿੰਨੇ ਜੋਗੇ ਹੈਗੇ ਅਸੀਂ ਕਰਾਂਗੇ। ਪਰ ਫਿਰ ਵੀ ਦਾਨੀ ਸੱਜਣ ਜਿਹੜੇ ਆ ਉਹ ਵਿਚਾਰੇ ਆਉਣ ਡੇ, ਉਹ ਕਰਕੇ ਜਾਣ ਡੇ ਆ। ਹੁਣ ਉਹ ਬੱਚੀ ਦਾ ਚੂੜਾ ਤੇ ਕੱਪੜੇ ਪਿਤਾ ਜੀ ਦੇ, ਉਹਨਾਂ ਦੇ ਦੇ ਕੱਪੜੇ, ਉਹਨਾਂ ਦੇ ਮਾਤਾ ਜੀ ਦੇ ਕੱਪੜੇ ਤੇ ਲੜਕੇ ਦੇ ਵਿਆਹ ਵਾਲੇ ਦੇ ਉਹ ਦੇ ਕੇ ਅਸੀਂ ਚੱਲੇ ਆ। ਕੌਂਸਲਰ ਸਾਹਿਬ ਸਾਡੇ ਇੱਥੇ ਨਾਲ ਨੇ, ਸਾਡੇ ਵਾਰਡ ਦੇ ਇੰਚਾਰਜ ਨਾਲ ਨੇ, ਔਰ ਇਹਨਾਂ ਦੀ ਡਿਊਟੀ ਅਸੀਂ ਲਾਤੀ ਆ ਵੀ ਜਿਸ ਵੀ ਚੀਜ਼ ਦੀ ਜ਼ਰੂਰਤ ਆ ਪਰਿਵਾਰ ਨੂੰ ਇੱਕ ਲਿਸਟ ਬਣਾ ਕੇ ਸਾਨੂੰ ਦਿਓ, ਅਸੀਂ ਸਾਰਾ ਵਿਆਹ ਕਰਾਂਗੇ। ਔਰ ਜਿਵੇਂ ਇਹ ਸਾਰੀ ਗੁਰੂ ਨਗਰੀ ਸਾਡਾ ਪਰਿਵਾਰ ਆ ਤੇ ਅਸੀਂ ਆਪਣੇ ਪਰਿਵਾਰ ਦੇ ਵਿੱਚ ਰਲ ਮਿਲ ਕੇ ਜਿੱਦਾਂ ਆਪਣੇ ਬੱਚਿਆਂ ਦੇ ਵਿਆਹ ਕਰਦੇ ਉੱਦਾਂ ਇਸ ਧੀ ਧਿਆਣੀ ਦਾ ਵਿਆਹ ਕਰਾਂਗੇ। ਔਰ ਸਭ ਤੋਂ ਜ਼ਿਆਦਾ ਧੰਨਵਾਦ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਬਹੁਤ ਵੱਡਾ ਇੱਕ ਪੁੰਨ ਵਾਲਾ ਕੰਮ ਕੀਤਾ ਹੈ ਜਿਹੜਾ ਵਿਖਾਇਆ। ਔਰ ਮੈਨੂੰ ਵਾਕਿਆ ਹੀ ਬੜਾ ਦੁੱਖ ਲੱਗਾ ਜਿਸ ਵੇਲੇ ਦੇਖਿਆ। ਮੈਂ ਪੀਟੀਸੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਲੋੜਵੰਦ ਪਰਿਵਾਰ ਦਾ ਜਿਹੜਾ ਇਹ ਹਾਲਾਤ ਵਿਖਾਏ, ਵਿਖਾਉਣੇ ਚਾਹੀਦੇ ਆ। ਇਹਨਾਂ ਪਰਿਵਾਰਾਂ ਨੂੰ ਜ਼ਰੂਰਤ ਆ, ਜਿਹੜੇ ਆ ਛੱਤਾਂ ਦੇ ਪੈਸੇ ਆਉਂਦੇ ਨੇ ਨਾ, ਇਹਨਾਂ ਪਰਿਵਾਰਾਂ ਨੂੰ ਜ਼ਰੂਰਤ ਆ ਸ਼ਗਨ ਸਕੀਮਾਂ ਦੀ, ਨੀਲੇ ਕਾਰਡਾਂ ਦੀ। ਤੇ ਇਹ ਜ਼ਰੂਰਤਾਂ ਨਾ ਸਾਨੂੰ ਵੀ ਲੱਗਦਾ ਵੀ ਇੱਥੋਂ ਤੱਕ ਪਹੁੰਚ ਨਹੀਂ ਪਾਉਂਦੀਆਂ, ਪਰ ਹੁਣ ਜਿਹੜਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਜਿਉਂ ਜਿਉਂ ਤੇਰਾ ਹੁਕਮ ਤਿਉਂ ਤਿਉਂ ਹੋਣਾ। ਹੁਣ ਗੁਰੂ ਸਾਹਿਬ ਦਾ ਜਦੋਂ ਹੁਕਮ ਹੋਇਆ ਤੇ ਸਾਨੂੰ ਉਹਨਾਂ ਲੈਣ ਦਾ ਕਰਨ ਕਰਾਉਣ ਵਾਲਾ ਉਹ ਆਪ ਹੀ ਆ। ਔਰ ਤੁਹਾਨੂੰ ਮੈਂ ਜਿਵੇਂ ਦੱਸਿਆ ਵੀ ਔਜਲਾ ਸਾਹਿਬ ਨੇ ਕਿਹਾ ਵੀ ਜਿਸ ਵੀ ਚੀਜ਼ ਦੀ ਜ਼ਰੂਰਤ ਆ ਅਸੀਂ ਹਰ ਜਗ੍ਹਾ ਪਰਿਵਾਰ ਦੇ ਨਾਲ ਆ। ਪਰਿਵਾਰ ਇੱਕ ਲਿਸਟ ਬਣਾ ਕੇ ਸਾਡੇ, ਬਿਲਕੁਲ ਜੀ, ਔਜਲਾ ਸਾਹਿਬ ਆਉਣਗੇ, ਨਾ ਆਉਣਗੇ ਤੇ ਮਾਤਾ ਜੀ ਆਉਣਗੇ, ਅਸੀਂ ਇੱਥੇ ਹੀ ਆ।
ਔਜਲਾ ਸਾਹਿਬ ਆਉਣਗੇ ਵਿਆਹ ਵਾਲੇ ਦਿਨ 'ਚ?
ਸਾਡੇ ਕੌਂਸਲਰ ਸਾਹਿਬ, ਸਾਡੇ ਵਾਰਡ ਇੰਚਾਰਜ ਇੱਥੇ ਹੀ ਨੇ। ਜਿਸ ਵੀ ਚੀਜ਼ ਦੀ ਜ਼ਰੂਰਤ ਆ ਅਸੀਂ ਆਪਣੀ ਭੈਣ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਖੜੇ ਆ।
ਪਰਿਵਾਰ ਦੇ ਵਿੱਚ ਕਿਦਾਂ ਦਾ ਮਾਹੌਲ ਆ ਹੁਣ?
ਪਹਿਲਾਂ ਤਾਂ ਬੜਾ ਦੁਖੀ ਸੀ, ਪਰ ਹੁਣ ਬੜਾ ਮਨ ਨੂੰ ਖੁਸ਼ੀ ਹੋਈ। ਪਰ ਦੁੱਖ ਇਸ ਗੱਲ ਦਾ ਸੀ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਵਸਾਈ ਨਗਰੀ ਦੇ ਵਿੱਚ ਜਦੋਂ ਇਹ ਇਸ ਨਗਰੀ ਦੇ ਵਿੱਚ ਜਦੋਂ ਮਤਲਬ ਇਹੋ ਜਿਹਾ ਕੰਮ ਹੋਵੇ ਤਾਂ ਬੜਾ ਦੁੱਖ ਲੱਗਦਾ। ਪਰ ਹੁਣ ਸਾਡੀ ਕੋਸ਼ਿਸ਼ ਆ ਵੀ ਅਸੀਂ ਤੁਹਾਡੇ ਜ਼ਰੀਏ ਜਿਹੜਾ ਵਾ ਹਰ ਉਹ ਪਰਿਵਾਰ ਤੱਕ ਪਹੁੰਚ ਕਰੀਏ ਜਿਹਦੇ ਨੂੰ ਜ਼ਰੂਰਤ ਆ। ਔਰ ਤੁਸੀਂ ਇੱਦਾਂ ਦੀਆਂ ਖਬਰਾਂ ਸਾਨੂੰ ਜ਼ਰੂਰ ਵਿਖਾਇਓ, ਕਿਉਂਕਿ ਸਾਨੂੰ ਜ਼ਰੂਰਤ ਹੈ ਅੱਜ ਸਾਡੇ ਸਮਾਜ ਨੂੰ ਇੱਕ ਚੰਗੀ ਸਿਹਤ ਲੈਣ ਦੀ। ਔਰ ਜਿਹੜਾ ਤੁਸੀਂ ਇਹ ਕੰਮ ਕੀਤਾ, ਤੁਸੀਂ ਵਧਾਈ ਦੇ ਪਾਤਰ ਹੋ, ਕਿਉਂਕਿ ਇਹ ਤੁਸੀਂ ਵਿਖਾਇਆ ਤੇ ਤੁਹਾਡੇ ਜ਼ਰੀਏ ਅਸੀਂ ਪਹੁੰਚ ਗਏ। ਤੇ ਤੁਸੀਂ ਇਦਾਂ ਹੀ ਚੜ੍ਹਦੀ ਕਲਾ ਵਾਲੇ ਕੰਮ ਕਰੋ, ਅਸੀਂ ਤੁਹਾਡੇ ਨਾਲ ਮਗਰ ਮਗਰ ਤੁਹਾਡੇ ਜਿਹੜਾ ਸਾਥ ਦੇਵਾਂਗੇ। ਧੰਨਵਾਦ ਜੀ।